ਆਸਟ੍ਰੇਲੀਆ ਦੇ ਸਿਡਨੀ ਤੋਂ ਮਾਮਲਾ ਸਾਹਮਣੇ ਆਇਆ ਹੈ, ਜੋ ਕਿ ਬਹੁਤ ਹੀ ਅਜੀਬ ਹੈ। ਉੱਥੋਂ ਦੀ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਇੱਕ ਸੜਕ ਦੇ ਉੱਤੇ ਕਾਰ ਆ ਰਹੀ ਹੈ ਤੇ ਕਾਰ ਦੇ ਸਾਹਮਣਿਓਂ ਇੱਕ ਪੰਜਾਬੀ ਮਹਿਲਾ ਤੁਰੀ ਆਉਂਦੀ ਹੈ ਤੇ ਜਿਸ ਤਰ੍ਹਾਂ ਹੀ ਕਾਰ ਚਾਲਕ ਦੇ ਵੱਲੋਂ ਬ੍ਰੇਕ ਲਗਾਈ ਜਾਂਦੀ ਹੈ ਤਾਂ ਮਹਿਲਾ ਕਾਰ ਦੇ ਬਿਲਕੁਲ ਨਜ਼ਦੀਕ ਆ ਕੇ ਹੇਠਾਂ ਲੇਟ ਜਾਂਦੀ ਹੈ ਸੜਕ ਦੇ ਉੱਤੇ। ਤੇ ਉੱਥੋਂ ਦੂਜੇ ਪਾਸੇ ਇੱਕ ਪੰਜਾਬੀ ਵਿਅਕਤੀ ਆਉਂਦਾ ਹੈ, ਜੋ ਇਹ ਸਾਰੀ ਘਟਨਾ ਨੂੰ ਕੈਮਰੇ ਦੇ ਵਿੱਚ ਰਿਕਾਰਡ ਕਰਦਾ ਹੈ, ਪਰ ਕਾਰ ਦੇ ਵਿੱਚ ਲੱਗੇ ਡੈਸ਼ ਕੈਮ ਦੇ ਵਿੱਚ ਇਸ ਘਟਨਾ ਦੀ ਸੱਚਾਈ ਸਾਹਮਣੇ ਆਉਂਦੀ ਹੈ। ਆਓ ਜਾਣਦੇ ਹਾਂ ਪੂਰਾ ਮਾਮਲਾ। ਪੱਛਮੀ ਸਿਡਨੀ ਸੜਕ ਦੇ ਵਿਚਕਾਰ ਖੜੀ ਪਾਈ ਗਈ ਇੱਕ ਔਰਤ ਤੇ ਬੀਮਾ ਧੋਖਾਧੜੀ ਦੀ ਇੱਕ ਸ਼ੱਕੀ ਕੋਸ਼ਿਸ਼ ਦੇ ਵਿੱਚ ਇੱਕ ਦੁਰਘਟਨਾ ਕਰਨ ਦਾ ਦੋਸ਼ ਲਗਾਇਆ ਗਿਆ ਹੈ। ਇੱਕ ਡਰਾਈਵਰ ਕੁਵੇਕਰਸ ਹਿੱਲ ਵਿੱਚ ਜਾ ਰਿਹਾ ਸੀ ਜਦੋਂ ਇਹ ਅਜੀਬ ਘਟਨਾ ਸਾਹਮਣੇ ਆਈ। ਡਰਾਈਵਰ ਦੀ ਕਾਰ ਦੀ ਡੈਸ਼ ਕੈਮ ਫੁਟੇਜ ਵਿੱਚ ਇੱਕ ਔਰਤ ਸੜਕ ਦੇ ਵਿਚਕਾਰ ਖੜੀ ਦਿਖਾਈ ਦਿੰਦੀ ਹੈ, ਜਿਸ ਕਾਰਨ ਹਾਦਸੇ ਤੋਂ ਬਚਣ ਲਈ ਗੱਡੀ ਹੌਲੀ ਹੋ ਜਾਂਦੀ ਹੈ। ਔਰਤ ਫਿਰ ਸੜਕ ਤੇ ਲੇਟਣ ਤੋਂ ਪਹਿਲਾਂ ਵਾਹਨ ਦੇ ਕੋਲ ਪਹੁੰਚਦੀ ਹੈ। ਫਿਰ ਇੱਕ ਆਦਮੀ ਨੂੰ ਸੜਕ ਪਾਰ ਕਰਦੇ ਹੋਏ ਅਤੇ ਆਪਣੇ ਫੋਨ ਤੇ ਵੀਡੀਓ ਲੈਂਦੇ ਦੇਖਿਆ ਜਾ ਸਕਦਾ ਹੈ। ਬੀਮਾ ਸੰਗਠਨਾਂ ਦੁਆਰਾ ਇਸ ਐਕਟ ਦੀ ਸਖਤ ਨਿੰਦਾ ਕੀਤੀ ਗਈ ਹੈ। NRMA ਦੇ ਬੁਲਾਰੇ ਪੀਟਰ ਖੌਰੀ ਨੇ ਕਿਹਾ ਕਿ ਕਿੰਨਾ ਅਵਿਸ਼ਵਾਸਯੋਗ ਤੌਰ ਤੇ ਖਤਰਨਾਕ ਕੰਮ ਕਰਨਾ ਇੱਕ ਅਵਿਸ਼ਵਾਸਯੋਗ ਤੌਰ ਤੇ ਮੂਰਖਤਾਪੂਰਨ ਕੰਮ ਹੈ। ਡਰਾਈਵਰ ਇਸ ਤਰੀਕੇ ਨਾਲ ਗੱਡੀ ਚਲਾ ਰਿਹਾ ਸੀ, ਜਿਸ ਦਾ ਮਤਲਬ ਸੀ ਕਿ ਉਹ ਆਸਾਨੀ ਦੇ ਨਾਲ ਸੁਰੱਖਿਅਤ ਢੰਗ ਨਾਲ ਰੁਕ ਸਕਦਾ ਸੀ। ਜੇਕਰ ਕੋਈ ਸੜਕ ਤੇ ਲੇਟਿਆ ਹੋਇਆ ਹੈ ਤਾਂ ਬਿਲਕੁਲ ਸੁਰੱਖਿਅਤ ਨਹੀਂ ਹੈ। ਦੁਰਘਟਨਾ ਨੂੰ ਵਾਪਰਨਾ ਧੋਖਾਧੜੀ ਮੰਨਿਆ ਜਾਂਦਾ ਹੈ ਅਤੇ ਇਸ ਦੇ ਗੰਭੀਰ ਨਤੀਜੇ ਭੁਗਤਣੇ ਪੈ ਸਕਦੇ ਹਨ। ਕ੍ਰਾਈਮ ਸਟਾਪਰਸ NSW ਦੇ CEO Peter price ਨੇ ਕਿਹਾ ਕਿ ਉਹ ਅਸਲ ਵਿੱਚ ਆਪਣਾ ਬੀਮਾ ਗੁਆ ਸਕਦੇ ਹਨ, ਭਾਵੇਂ ਇਹ ਆਮਦਨ ਸੁਰੱਖਿਆ ਜਾਂ ਜੀਵਨ ਬੀਮਾ ਹੋਵੇ। ਕਾਰ ਵਿੱਚ ਲੱਗੇ ਡੈਸ਼ ਕੈਮ ਨੇ ਅਸਲ ਸਥਿਤੀ ਨੂੰ ਕੈਪਚਰ ਕੀਤਾ, ਕਿਉਂਕਿ ਸਿਡਨੀ ਦੇ ਪੱਛਮ ਵਿੱਚ ਕੁਆਕਜ਼ ਹਿੱਲ ਵਿੱਚ ਦਿਨ ਦੇ ਰੋਸ਼ਨੀ ਵਿੱਚ ਮਾਮਲਾ ਸਾਹਮਣੇ ਆਇਆ ਸੀ। ਔਰਤ ਨੂੰ ਦੇਖ ਕੇ, ਜੋ ਸ਼ਾਂਤਮਈ ਢੰਗ ਨਾਲ ਚੱਲਦੀ ਗੱਡੀ ਦੇ ਨੇੜੇ ਪਹੁੰਚੀ, ਡਰਾਈਵਰ ਨੇ ਰੋਕ ਲਿਆ ਅਤੇ ਔਰਤ ਡੈਸ਼ ਕੈਮ ਤੋਂ ਨਜ਼ਰਾਂ ਤੋਂ ਬਾਹਰ ਹੋ ਕੇ ਕਾਰ ਦੇ ਅੱਗੇ ਸੜਕ ਦੇ ਉੱਪਰ ਲੇਟ ਗਈ। ਡਰਾਈਵਰ ਦੇ ਇੱਕ ਦੋਸਤ ਨੇ ਸੋਸ਼ਲ ਮੀਡੀਆ ਤੇ ਦੂਜੇ ਸੜਕ ਉਪਭੋਗਤਾਵਾਂ ਨੂੰ ਚੇਤਾਵਨੀ ਵਜੋਂ ਲਿਖਿਆ ਕਿ ਇਹ ਲੋਕ ਕੁਏਕਰਸ ਹਿਲਸ ਵਿੱਚ ਡਰਾਈਵਰਾਂ ਨਾਲ ਧੋਖਾਧੜੀ ਕਰ ਰਹੇ ਹਨ। ਉਹਨਾਂ ਨੇ ਉਸ ਤੇ ਔਰਤ ਨੂੰ ਆਪਣੀ ਕਾਰ ਨਾਲ ਮਾਰਨ ਦਾ ਦੋਸ਼ ਲਗਾਇਆ ਅਤੇ ਉਸ ਨੂੰ ਪੈਸੇ ਦੇਣ ਦੀ ਧਮਕੀ ਦਿੱਤੀ। ਫੁਟੇਜ ਨੂੰ ਆਨਲਾਈਨ ਦੇਖਣ ਤੋਂ ਬਾਅਦ ਬਹੁਤ ਸਾਰੇ ਡਰਾਈਵਰਾਂ ਨੇ ਕਿਹਾ ਕਿ ਇਹ ਇੱਕ ਸੰਪੂਰਨ ਪ੍ਰਦਰਸ਼ਨ ਸੀ ਕਿ ਡੈਸ਼ ਕੈਮ ਅਸਲ ਵਿੱਚ ਕੰਮ ਵਿੱਚ ਕਿਉਂ ਆ ਸਕਦੇ ਨੇ। ਬਹੁਤ ਜ਼ਿਆਦਾ ਆਸਟ੍ਰੇਲੀਆਈ ਲੋਕਾਂ ਨੇ ਡਰਾਈਵਰ ਨੂੰ ਬਲੈਕਮੇਲ ਕਰਨ ਜਾਂ ਬੀਮਾ ਧੋਖਾਧੜੀ ਕਰਨ ਦੀ ਕੋਸ਼ਿਸ਼ ਤੇ ਨਿਰਾਸ਼ਾ ਜ਼ਾਹਰ ਕੀਤੀ ਹੈ। ਇਸ ਕੋਸ਼ਿਸ਼ ਨੂੰ ਮੂਰਖ ਅਤੇ ਗੰਭੀਰ ਕਿਹਾ ਗਿਆ। ਇਹ ਮਾਮਲਾ ਉਦੋਂ ਸਾਹਮਣੇ ਆਇਆ ਜਦੋਂ ਕਾਰ ਚਾਲਕ ਦੇ ਵੱਲੋਂ ਇਸ ਪੂਰੀ ਘਟਨਾ ਦੀ ਵੀਡੀਓ ਨੂੰ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਕੀਤਾ ਗਿਆ। Bureau report, Hamdard TV.